ਮੈਮੋ ਹੈ ਜਸਟਿਸ ਡਿਪਾਰਟਮੈਂਟ ਦਾ, ਉਹ ਹੈਗਾ ਕਿ ਜਿਹੜੇ ਸਿਟੀਜ਼ਨ ਬਣੇ ਨੇ ਉਹਨਾਂ ਦੀ ਸਿਟੀਜ਼ਨਸ਼ਿਪ ਵਾਪਸ ਲੈਣ ਬਾਰੇ। ਇਹ ਜੂਨ ਗਿਆਰਾਂ ਦਾ ਮੈਮੋ ਆ, ਅਨਪ੍ਰੈਸੀਡੈਂਟਡ, ਕਿ ਇਹ ਪਹਿਲਾਂ ਜਿਹੜੀ ਲਾਜ ਪ੍ਰੋਵੀਜ਼ਨ ਤਾਂ ਹੈਗੀ ਹੈ ਜਿਹੜੀ ਕਿ ਉੱਨੀ ਸੌ ਪੰਜਾਹ ਬਵੰਜਾ ਦੇ ਵਿੱਚ ਕਈ ਥਾਵਾਂ ਤੇ ਯੂਜ਼ ਕੀਤੀ, ਫਿਰ ਪ੍ਰੈਜ਼ੀਡੈਂਟ ਬਰਾਕ ਓਬਾਮਾ ਦੇ ਟਾਈਮ ਤੇ ਵੀ ਹੋਈ, ਪਰ ਬੜੀ ਰੇਅਰਲੀ। ਇਹ ਜ਼ਿਆਦਾ ਅੱਗੇ ਜਿਹੜੇ ਵਾਰ ਕ੍ਰਾਈਮ ਕੀਤੇ ਸੀ ਨਾਜ਼ੀਜ਼ ਨੇ, ਜਿਵੇਂ ਕੋਈ ਬੰਦਾ ਜਿਹੜੀ ਵਰਲਡ ਵਾਰ ਦੇ ਵਿੱਚ ਜਾਂ ਇਹਨਾਂ ਥਾਵਾਂ ਤੇ ਲੋਕਾਂ ਨੂੰ ਜੈਨੋਸਾਈਡ ਕਰਕੇ ਆ ਗਏ, ਇੱਥੇ ਨਾਂ ਬਦਲ ਕੇ ਝੂਠ ਬੋਲ ਕੇ ਸਿਟੀਜ਼ਨ ਬਣ ਗਿਆ, ਉਹਨਾਂ ਬੰਦਿਆਂ ਲਈ ਸੀ ਜੇ ਪਤਾ ਲੱਗ ਗਿਆ। ਪਰ ਹੁਣ ਇਹ ਜਿਹੜੀ ਜਿਹੜੀਆਂ ਪ੍ਰੋਵੀਜ਼ਨਸ ਨੇ ਇਹ ਸਰਕਾਰ ਲਾਗੂ ਕਰਨ ਜਾ ਰਹੀ ਆ। ਸੋ ਬੇਸਿਕਲੀ ਸਰਕਾਰ ਨੇ ਜਸਟਿਸ ਡਿਪਾਰਟਮੈਂਟ ਨੂੰ ਕਿਹਾ ਵੀ ਜਿਹੜੇ ਲੋਕਾਂ ਨੇ ਝੂਠ ਬੋਲ ਕੇ ਸਿਟੀਜ਼ਨਸ਼ਿਪ ਲਈ ਆ, ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕਰਕੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਸੋ ਇਹ ਪਹਿਲੀ ਵਾਰੀ ਅਮਰੀਕਾ ਦੀ ਹਿਸਟਰੀ ਦੇ ਵਿੱਚ ਹੋਏਗਾ ਕਿ ਜਿਹੜੇ ਸਿਟੀਜ਼ਨ ਬਣੇ ਲੋਕ ਨੇ ਉਹ ਵੀ ਹੁਣ ਡੈਪੋਟੇਸ਼ਨ ਦੇ ਆਰਡਰ ਦੇਖਣਗੇ। ਸੋ ਬੇਸਿਕਲੀ ਇਹਦੇ 'ਚ ਕੀ ਆ ਕਿ ਇਹ ਜਿਹੜਾ ਡੀਨੈਚੁਰਲਾਈਜੇਸ਼ਨ ਹੈ ਅਮਰੀਕਾ ਦੇ ਕਾਨੂੰਨ ਦੇ ਵਿੱਚ ਹੀ ਆ, ਪਰ ਉਹਦਾ ਕੰਸਰਨ ਉਸ ਕੰਡਕਟ ਨਾਲ ਜਾਂ ਉਹਨਾਂ ਐਕਟੀਵਿਟੀਜ਼ ਨਾਲ, ਫਰਾਡ ਨਾਲ ਆ ਜਿਹੜਾ ਸਿਟੀਜ਼ਨ ਬਣਨ ਤੋਂ ਪਹਿਲਾਂ। ਜੇ ਕਿਸੇ ਦਾ ਕ੍ਰਾਈਮ ਸਿਟੀਜ਼ਨ ਬਣਨ ਤੋਂ ਬਾਅਦ ਆ, ਜਿਵੇਂ ਕੋਈ ਸਿਟੀਜ਼ਨ ਬਣ ਗਿਆ, ਬਾਅਦ ਦੇ ਵਿੱਚ ਉਹ ਕਿਸੇ ਡਰੱਗ ਦੇ ਕੇਸ 'ਚ ਫੜਿਆ ਗਿਆ ਜਾਂ ਡਰੰਕ ਡਰਾਈਵਿੰਗ 'ਚ ਫੜਿਆ ਗਿਆ ਜਾਂ ਕਿਸੇ ਹੋਰ ਫਰਾਡ 'ਚ ਆ, ਉਹ ਉਹਨੂੰ ਸਜ਼ਾ ਤਾਂ ਹੋ ਸਕਦੀ ਪਰ ਡਿਪੋਰਟ ਨਹੀਂ ਹੋ ਸਕਦਾ। ਪਰ ਜੇ ਉਹਦਾ ਜਿਹੜਾ ਉਹ ਕ੍ਰਿਮੀਨਲ ਕੰਡਕਟ ਹੈ ਜਾਂ ਫਰਾਡ ਆ, ਉਹ ਸਿਟੀਜ਼ਨ ਬਣਨ ਤੋਂ ਪਹਿਲਾਂ ਦਾ ਤੇ ਉਹਨੇ ਗੱਲ ਉਹ ਲੁਕੋ ਕੇ ਰੱਖੀ ਆ ਤੇ ਉਹ ਗੱਲ ਸਾਹਮਣੇ ਨਹੀਂ ਆਈ ਤੇ ਉਹ ਉਹਨੇ ਸਿਟੀਜ਼ਨਸ਼ਿਪ ਲੈ ਲਈ, ਲੇਕਿਨ ਉਹਦੀ ਜਿਹੜੀ ਉਹ ਐਕਟੀਵਿਟੀ ਆ ਉਹ ਸਿਟੀਜ਼ਨ ਤੋਂ ਪਹਿਲਾਂ ਦੀ ਹੈਗੀ ਆ, ਤਾਂ ਉਹਦੀ ਸਿਟੀਜ਼ਨਸ਼ਿਪ ਵਾਪਸ ਕੀਤੀ ਜਾ ਸਕਦੀ ਆ। ਉਹ ਸਰਕਾਰ ਆਪਣੇ ਆਪ ਵਾਪਸ ਨਹੀਂ ਕਰ ਸਕਦੀ, ਉਹਨੂੰ ਉਹਦੇ ਖਿਲਾਫ ਜਿਹੜੀ ਡਿਸਟ੍ਰਿਕਟ ਕੋਰਟ ਆ ਉਹਦੇ ਵਿੱਚ ਕੇਸ ਕਰਨਾ ਪੈਂਦਾ ਤੇ ਉਹ ਡਿਸਟ੍ਰਿਕਟ ਕੋਰਟ ਦਾ ਜੱਜ ਉਹਨੂੰ ਸੁਣਦਾ, ਉਹਨੂੰ ਕੇਸ ਲੜਨ ਦਾ ਮੌਕਾ ਮਿਲਦਾ ਤੇ ਉਹ ਡੀ ਨੈਚੁਰਲਾਈਜ਼ ਕੀਤਾ ਜਾ ਸਕਦਾ। ਕਿਉਂਕਿ ਬੇਸਿਕਲੀ ਜਿਹੜਾ ਤੁਹਾਨੂੰ ਗ੍ਰੀਨ ਕਾਰਡ ਮਿਲਿਆ ਜਾਂ ਉਹਦੇ ਆਧਾਰ ਤੇ ਸਿਟੀਜ਼ਨਸ਼ਿਪ ਮਿਲੀ ਆ, ਉਹਦੇ ਵਿੱਚ ਜੇ ਕੋਈ ਅੰਡਰਲਾਈਂਗ ਫਰਾਡ ਆ ਜਾਂ ਤੁਸੀਂ ਕਿਸੇ ਕ੍ਰਾਈਮ ਬਾਰੇ ਨਹੀਂ ਦੱਸਿਆ ਜਾਂ ਤੁਸੀਂ ਝੂਠ ਬੋਲ ਕੇ ਗ੍ਰੀਨ ਕਾਰਡ ਲਿਆ ਤੇ ਸਰਕਾਰ ਇਹ ਕਹਿ ਰਹੀ ਆ ਕਿ ਇਹ ਨਹੀਂ ਸੀ ਮਿਲਣਾ ਚਾਹੀਦਾ, ਉਹਦੀ ਸਿਟੀਜ਼ਨਸ਼ਿਪ ਵੀ ਹੁਣ ਕੈਂਸਲ ਹੋਣ ਬਾਰੇ ਸਰਕਾਰ ਕਰ ਰਹੀ ਆ। ਤੇ ਉਹਨਾਂ ਨੇ ਕਿਹਾ ਅਗਰੈਸਿਵਲੀ ਪਰਸਿਊ ਕਰੋ, ਇਹਦਾ ਮਤਲਬ ਹੈ ਵੀ ਕੇਸ ਹੋਣਗੇ। ਇਹਦੇ 'ਚ ਜਿਹੜੇ ਸਾਡੇ ਲੋਕ ਨੇ ਉਹਨਾਂ ਦੇ ਇਹਦਾ ਇੰਪੈਕਟ ਬੇਸਿਕਲੀ ਇਹੀ ਆ ਕਿ ਜਿਹੜੇ ਤਾਂ ਬਾਅਦ ਦੇ ਕ੍ਰਾਈਮ ਉਹਨਾਂ ਤੇ ਹੈ ਨਹੀਂ, ਪਰ ਜੇ ਕਿਸੇ ਨੇ ਕੋਈ ਇੱਦਾਂ ਦਾ ਕ੍ਰਾਈਮ ਪਹਿਲਾਂ ਕੀਤਾ ਜਿਹੜਾ ਨਹੀਂ ਦੱਸਿਆ, ਡਿਸਕਲੋਜ਼ ਹੋਇਆ, ਆਮ ਤੌਰ ਤੇ ਕ੍ਰਾਈਮ ਨਿਕਲੇ ਆਉਂਦੇ ਆ ਫਿੰਗਰਪ੍ਰਿੰਟ ਤੇ, ਉਹਦੀ ਕੋਈ ਗੱਲ ਨਹੀਂ, ਪਰ ਜੇ ਨਹੀਂ ਡਿਸਕਲੋਜ਼ ਕੀਤਾ ਗਿਆ ਜਾਂ ਆਪਣੀ ਕੰਟਰੀ 'ਚ ਕੋਈ ਕੀਤਾ ਪਿੱਛੇ ਉਹਦਾ ਪਤਾ ਲੱਗ ਗਿਆ, ਉਹਨੂੰ ਅਸਰ ਪੈ ਸਕਦਾ। ਜਾਂ ਜਿਨ੍ਹਾਂ ਨੇ ਪੋਲੀਟੀਕਲ ਅਸਾਈਲਮ ਦੇ ਕੇਸ ਕੀਤੇ ਆ ਜਾਂ ਵਿਆਹ ਦੇ ਕੇਸ ਕੀਤੇ ਨੇ ਤੇ ਉਹ ਬਾਅਦ 'ਚ ਲਾਈਟ 'ਚ ਆ ਗਿਆ ਕਿ ਇਹ ਕੇਸ ਝੂਠਾ ਸੀ ਜਾਂ ਇਹ 'ਤੇ ਸ਼ੱਕ ਆ, ਜਾਂ ਕਈ ਲੋਕੀ ਜਿਹੜੇ ਅਸਾਈਲਮ ਦੇ ਕੇਸਾਂ ਤੇ ਆਪਣੀਆਂ ਕੰਟਰੀਆਂ 'ਚ ਬਾਰ-ਬਾਰ ਜਾਂਦੇ ਨੇ, ਜਿਵੇਂ ਅਸਾਈਲਮ ਉਹਨੇ ਇਹ ਕਹਿ ਕੇ ਲਿਆ ਮੈਨੂੰ ਖਤਰਾ ਜੀ ਫਲਾਣੀ ਕੰਟਰੀ ਤੋਂ, ਜਿਵੇਂ ਇੰਡੀਆ ਤੋਂ, ਤੇ ਬਾਅਦ ਦੇ ਵਿੱਚ ਉਹ ਗ੍ਰੀਨ ਕਾਰਡ ਲੈਣ ਸਾਰ ਹੀ ਜਾਂ ਸਿਟੀਜ਼ਨ ਬਣਨ ਸਾਰ ਹੀ ਹਰ ਛੇ ਮਹੀਨੇ ਸਾਲ ਬਾਅਦ ਇੰਡੀਆ ਜਾਂਦਾ, ਉਹੋ ਜਿਹੇ ਬੰਦਿਆਂ ਦੇ ਕੇਸਾਂ ਨੂੰ ਇਹ ਇਨਵੈਸਟੀਗੇਟ ਕਰਕੇ ਦੇਖ ਸਕਦੇ ਨੇ ਕਿ ਕਿਤੇ ਅਸਾਈਲਮ ਦਾ ਕੇਸ ਝੂਠਾ ਤਾਂ ਨਹੀਂ, ਜਾਂ ਕਿਸੇ ਬੰਦੇ ਨੇ ਕੋਈ ਸੰਗੀਨ ਜੁਰਮ ਕੀਤਾ ਹੋਵੇ ਆਪਣੀ ਕੰਟਰੀ 'ਚ, ਇੱਥੇ ਨਹੀਂ ਦੱਸਿਆ ਜਾਂ ਨਾਂ ਬਦਲ ਕੇ ਕਰਤਾ, ਉਹ ਲਾਈਟ 'ਚ ਹੋ ਗਈ ਗੱਲ, ਪਤਾ ਲੱਗ ਗਈ, ਉਹ 'ਤੇ ਵੀ ਇਹ ਹੋਏਗਾ। ਪਰ ਇਹ ਪਹਿਲੀ ਵਾਰੀ ਆ ਰੀਸੈਂਟ ਹਿਸਟਰੀ ਦੇ ਵਿੱਚ ਵੀ ਜਿਹੜੇ ਸਿਟੀਜ਼ਨ ਨੇ ਉਹਨਾਂ ਦੇ ਉੱਤੇ ਵੀ ਸਰਕਾਰ ਇਹ ਦੇਖ ਰਹੀ ਆ। ਤੇ ਅੰਕੜਾ ਇਹ ਦੱਸਦਾ ਕਿ ਤਕਰੀਬਨ ਅੱਠ ਮਿਲੀਅਨ ਲੋਕ ਸਿਟੀਜ਼ਨ ਬਣੇ ਨੇ ਪਿਛਲੇ ਕੁਝ ਸਾਲਾਂ 'ਚ। ਤੇ ਇਹ ਹੁਣ ਦੇਖਣ ਵਾਲੀ ਗੱਲ ਆ ਵੀ ਕਿਹਦੇ ਅਗੇਂਸਟ ਜਾਂਦੇ ਆ, ਕੀ ਕਰਦੇ ਜਾਂ ਕਿਸ ਲੈਵਲ ਦੀ ਇਨਫੋਰਸਮੈਂਟ ਆ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਸਰਕਾਰ ਇਹਦੇ ਬਾਰੇ ਸੀਰੀਅਸਲੀ ਜਿਹੜਾ ਉਹ ਸੋਚ ਰਹੀ ਆ।